ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਸੂਟ ਲੈ ਕੇ ਆਏ ਹਾਂ ਜੀ। ਸੂਟ ਸਾਰੇ ਮੈਚਿੰਗ ਰਹਿਣਗੇ, ਟੈਬੀ ਲਾਈਨਿੰਗ ਦੇ ਵਿੱਚ ਰਹਿਣਗੇ ਜੀ। ਬਹੁਤ ਵਧੀਆ ਪਾਰਟੀ ਵੇਅਰ ਸੂਟ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ। ਉਹ ਆਈਡੀ ਤੇ ਨਾ ਆਪਾਂ ਨੇ ਸਾਰੇ ਜਿਹੜੇ ਡਿਜ਼ਾਈਨ ਦੇ ਕਲਰ ਨੇ ਜੀ, ਕੱਲ੍ਹ ਸ਼ਾਮ ਨੂੰ ਮੇਰਾ ਖਿਆਲ ਆਪਾਂ ਨੇ ਇਹ ਵੀਡੀਓ ਅਪਲੋਡ ਕੀਤੀ ਹੈ, ਤੁਸੀਂ ਉੱਥੋਂ ਕਲਰਾਂ ਦੇ ਚਾਹੇ ਸਕਰੀਨਸ਼ਾਟ ਲੈ ਸਕਦੇ ਹੋ। ਬਾਕੀ ਜੋ ਵੀ ਆਪਣੇ ਕੋਲ ਅਵੇਲੇਬਲ ਨੇ ਜੀ, ਆਪਾਂ ਵੀਡੀਓ 'ਚ ਤੁਹਾਨੂੰ ਦਿਖਾ ਦਿੰਦੇ ਹਾਂ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਾਰਿਆਂ ਤੋਂ ਪਹਿਲਾ ਕਲਰ ਰਹੂਗਾ ਇਹਦਾ ਇਸ ਤਰ੍ਹਾਂ ਪੀਲਾ ਕਲਰ ਹੈ, ਪੀਚ ਦੇ ਨਾਲ ਇਹਦਾ ਕੰਬੀਨੇਸ਼ਨ ਕੀਤਾ ਹੋਇਆ ਜੀ। ਦੇਖੋ, ਬਹੁਤ ਪਿਆਰੇ ਸੂਟ ਨੇ, ਕੋਈ ਵੀ ਕਲਰ ਇਹਦੇ ਵਿੱਚੋਂ ਛੱਡਣ ਵਾਲਾ ਨਹੀਂ ਜੀ। ਨਾਰਮਲ ਰੇਂਜ ਦੇ ਵਿੱਚ ਤੁਹਾਨੂੰ ਸੂਟ ਰਹਿਣਗੇ। ਦੇਖੋ ਜੀ, ਇਸ ਤਰ੍ਹਾਂ ਦੀ ਆਪਾਂ ਇਹਦੇ ਨਾਲ ਰੱਖੀ ਹੈ ਜੀ ਸਲਵਾਰ। ਮੈਚਿੰਗ ਸੂਟ ਰਹੂਗਾ ਜੀ। ਮੈਚਿੰਗ ਸੂਟ ਦਾ ਪ੍ਰਾਈਸ ਰਹੂਗਾ ਜੀ ਸਤਾਰਾਂ ਸੌ ਨੱਬੇ। ਸ਼ਿਪਿੰਗ ਚਾਰਜਸ ਵਿੱਚ ਹੀ ਰਹਿਣਗੇ ਜੀ, ਅਲੱਗ ਤੋਂ ਨਹੀਂ ਲਏ ਜਾਣਗੇ। ਪਲੀਜ਼ ਭੈਣਾਂ, ਵੀਡੀਓ ਨੂੰ ਜਲਦੀ ਸਕਿਪ ਨਾ ਕਰਿਆ ਕਰੋ, ਅੱਗੇ ਪਿੱਛੇ ਨਾ ਕਰਿਆ ਕਰੋ, ਤਾਂ ਕਿ ਤੁਹਾਨੂੰ ਨਾ ਫਿਰ ਵੀਡੀਓ ਦੇ ਵਿੱਚ ਪ੍ਰਾਈਸ ਦਾ ਜਿਹੜਾ ਨਹੀਂ ਪਤਾ ਲੱਗਦਾ। ਦੇਖੋ ਜੀ, ਇਹਦੇ ਨਾਲ ਇਸ ਤਰ੍ਹਾਂ ਦੀ ਇਹ ਰਹੂਗੀ ਜੀ ਸਲਵਾਰ। ਉਸ ਤੋਂ ਬਾਅਦ ਦੂਸਰਾ ਕਲਰ ਆ ਗਿਆ ਜੀ ਮਜੈਂਟਾ। ਇਹ ਆਪਣੇ ਕੋਲ ਪੰਜ ਕਲਰ ਨੇ ਜੀ, ਬਾਕੀ ਕਾਫੀ ਕਲਰ ਨੇ ਇਹਦੇ ਵਿੱਚ, ਉਹ ਮੈਂ ਇੰਸਟਾ ਤੇ ਪਾਈਆਂ ਹੋਈਆਂ ਨੇ, ਵੀਡੀਓ ਅਪਲੋਡ ਕੀਤੀ ਹੋਈ ਹੈ। ਜੇ ਭੈਣਾਂ ਇੰਸਟਾ ਦੇਖ ਸਕਦੀਆਂ ਤਾਂ ਇੰਸਟਾ ਵੀ ਦੇਖ ਸਕਦੀਆਂ ਨੇ, ਨਹੀਂ ਆਪਣੇ ਸਕਰੀਨ ਦੇ ਉੱਪਰ ਨੰਬਰ ਚੱਲਦਾ ਜੀ WhatsApp ਤੇ, ਤੁਸੀਂ ਮੈਨੂੰ ਮੈਸੇਜ ਕਰਕੇ ਪਿੱਕਾਂ ਲੈ ਸਕਦੇ ਹੋ, ਜੋ ਵੀ ਸੂਟ ਪਸੰਦ ਹੈ ਲੈ ਸਕਦੇ ਹੋ। ਦੇਖੋ ਜੀ, ਇਹ ਸੂਟ ਹੈਗਾ ਮਜੈਂਟਾ ਕਲਰ ਦਾ, ਟੈਬੀ ਲਾਈਨਿੰਗ ਦੇ ਵਿੱਚ ਤੁਹਾਨੂੰ ਬਹੁਤ ਵਧੀਆ ਫੈਬਰਿਕ ਰਹੂਗੀ, ਨਿਊ ਜਿਹੇ ਡਿਜ਼ਾਈਨ ਨੇ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਇਹਦੇ ਨਾਲ ਸਕਿਨ ਕਲਰ ਦੀ ਰੱਖੀ ਹੈ ਜੀ ਸਲਵਾਰ। ਇਹਦੇ ਨਾਲ ਸਲਵਾਰ ਮਿਲੂਗੀ ਜੀ ਤੁਹਾਨੂੰ ਟਿਸਟਾ ਕਾਟਨ ਦੀ। ਜਿਹੜੇ ਵੀ ਫੈਬਰਿਕ ਵਿੱਚ ਆਪਾਂ ਨੂੰ ਕਲਰ ਮਿਲ ਜਾਂਦਾ ਹੈ ਨਾ, ਆਪਾਂ ਉਹੀ ਕਲਰ ਸਲਵਾਰ ਦਾ ਲਗਾ ਲੈਂਦੇ ਹਾਂ। ਦੇਖੋ ਜੀ, ਇਹਦੀ ਸਲਵਾਰ ਰਹੂਗੀ ਇਸ ਤਰ੍ਹਾਂ ਦੀ, ਇਹ ਕਲਰ ਇਹਦੇ ਨਾਲ ਮੈਚ ਕੀਤਾ ਹੋਇਆ। ਬਾਕੀ ਤੁਹਾਡੀ ਚੋਇਸ ਹੈ ਜੀ, ਜੇ ਤੁਸੀਂ ਬੇਸ ਕਲਰ ਦੀ ਕਰਵਾਉਣੀ ਹੈ ਤਾਂ ਉਹ ਵੀ ਹੋ ਜੂਗੀ। ਵੈਸੇ ਜ਼ਿਆਦਾ ਇਹੀ ਚੱਲ ਰਿਹਾ ਵੀ ਆਪਾਂ ਡਾਰਕ ਦੇ ਨਾਲ ਜਿਹੜਾ ਲਾਈਟ ਕਲਰ ਦਾ ਕੰਬੀਨੇਸ਼ਨ ਕਰਨਾ, ਉਹ ਬਹੁਤ ਵਧੀਆ ਬਣ ਜਾਂਦਾ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਅਗਲਾ ਸੂਟ ਆ ਗਿਆ ਜੀ ਇਹਦੇ ਵਿੱਚ ਬਲੈਕ ਕਲਰ 'ਚ। ਇਹ ਬਲੈਕ ਕਲਰ ਤੇ ਬਹੁਤ ਵਧੀਆ ਡਿਜ਼ਾਈਨ ਬਣੂਗਾ। ਦੇਖੋ ਜੀ, ਇਹ ਹੈਗਾ ਇਸ ਤਰ੍ਹਾਂ ਦਾ ਬਲੈਕ ਕਲਰ। ਇਹਦੇ ਨਾਲ ਆਪਾਂ ਨੇ ਰੱਖੀ ਹੈ ਜੀ ਅਨੀਅਨ ਕਲਰ ਦੀ ਸਲਵਾਰ। ਇਹਦੇ ਨਾਲ ਆਪਾਂ ਸਲਵਾਰ ਲਾਈ ਹੈ ਜੀ ਮਸਲੀਨ ਦੀ। ਕੋਈ ਚੱਕਰ ਨਹੀਂ ਜੀ, ਟਿਸਟਾ ਕਾਟਨ ਦਾ ਵੀ ਕੋਈ ਜ਼ਿਆਦਾ ਪ੍ਰਾਈਸ ਦਾ ਫਰਕ ਨਹੀਂ ਹੈਗਾ, ਸੇਮ ਪ੍ਰਾਈਸ ਦੇ ਵਿੱਚ ਹੀ ਆਪਾਂ ਤੁਹਾਨੂੰ ਇੱਕ ਰੇਟ ਦੇ ਵਿੱਚ ਹੀ ਸੂਟ ਲਾਵਾਂਗੇ। ਸਿੰਗਲ ਸੂਟ ਦਾ ਪ੍ਰਾਈਸ ਰਹੂਗਾ ਜੀ ਸਤਾਰਾਂ ਸੌ ਨੱਬੇ ਰੁਪਏ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਅਨੀਅਨ ਕਲਰ ਦੀ ਸਲਵਾਰ ਲਾਈ ਹੈ। ਬਾਕੀ ਤੁਹਾਡੀ ਚੋਇਸ ਹੈ, ਜੇ ਤੁਸੀਂ ਨੇ ਇਹ ਬਲੈਕ ਕਲਰ ਦੀ ਲਵਾਉਣੀ ਹੈ ਤਾਂ ਬਲੈਕ ਵੀ ਲਵਾ ਸਕਦੇ ਹੋ। ਜੇ ਤੁਸੀਂ ਆਲ ਓਵਰ ਸੂਟ ਲੈਣਾ ਜੀ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਆਲ ਓਵਰ ਤੁਹਾਨੂੰ ਕੋਸਟਲੀ ਪੈ ਜਾਊਗਾ ਜੀ। ਮੈਚਿੰਗ ਸੂਟ ਦਾ ਪ੍ਰਾਈਸ ਹੈਗਾ ਸਤਾਰਾਂ ਸੌ ਨੱਬੇ, ਆਲ ਓਵਰ ਸੂਟ ਦਾ ਤੁਹਾਨੂੰ ਪਊਗਾ ਜੀ ਬਾਈ ਸੌ ਰੁਪਏ। ਬਾਕੀ ਤੁਹਾਡੀ ਚੋਇਸ ਆ, ਜਿਵੇਂ ਦਾ ਵੀ ਤੁਸੀਂ ਸੂਟ ਪਸੰਦ ਕਰੋਗੇ ਜੀ, ਆਪਾਂ ਤੁਹਾਨੂੰ ਸੂਟ ਹੈ ਜਿਹੜਾ ਜ਼ਰੂਰ ਦੇਵਾਂਗੇ। ਉਸ ਤੋਂ ਬਾਅਦ ਆ ਗਿਆ ਜੀ ਇੱਕ ਬਲੈਕ ਕਲਰ ਦੇ ਵਿੱਚ ਹੋਰ ਪ੍ਰਿੰਟ ਹੈ।
ਪਹਿਲਾ ਕਲਰ ਦੇਖੋ, ਬਲੈਕ ਕਲਰ ਦੇ ਵਿੱਚ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਆ ਗਈ। ਦੂਸਰੀ ਆਪਾਂ ਬਲੈਕ ਕਲਰ ਦੇ ਵਿੱਚ ਡਿਜ਼ਾਈਨਿੰਗ ਦਿਖਾਉਂਦੇ ਹਾਂ ਤੁਹਾਨੂੰ ਇਸ ਤਰ੍ਹਾਂ ਦੀ। ਇਹ ਪਿਓਰ ਬਲੈਕ ਹੈ, ਇਹਦੇ ਵਿੱਚ ਨਾ ਥੋੜਾ ਜਿਹਾ ਆਫ ਵਾਈਟ ਦਾ ਜ਼ਿਆਦਾ ਕੰਬੀਨੇਸ਼ਨ ਹੈ, ਇਸ ਕਰਕੇ ਇਹਦਾ ਕਲਰ ਦੀ ਡਿਜ਼ਾਈਨਿੰਗ ਦਾ ਫਰਕ ਲੱਗ ਰਿਹਾ ਸਾਨੂੰ। ਦੇਖੋ ਜੀ, ਹੈ ਇਹ ਵੀ ਬਲੈਕ ਕਲਰ ਹੈ, ਇਹ ਵੀ ਬਲੈਕ ਕਲਰ, ਇਹਦੇ ਵਿੱਚ ਕਲਰ ਕੰਬੀਨੇਸ਼ਨ ਅਲੱਗ ਤੋਂ ਨੇ। ਇਹਦੇ ਵਿੱਚ ਆਫ ਵਾਈਟ ਜ਼ਿਆਦਾ ਹੋਣ ਕਰਕੇ ਇਹ ਜ਼ਿਆਦਾ ਦਿਖ ਰਿਹਾ। ਦੇਖੋ ਜੀ, ਇਹਦੇ ਨਾਲ ਵੀ ਆਪਾਂ ਨੇ ਸਲਵਾਰ ਰੱਖੀ ਹੈ ਜੀ ਇਸ ਤਰ੍ਹਾਂ ਦੀ, ਇਸ ਨਾਲ ਦੀ ਮਿਲਦੀ ਸਕਿਨ ਕਲਰ ਦੀ, ਜੋ ਇਹਦੇ ਵਿੱਚ ਜ਼ਿਆਦਾ ਹੈਗਾ ਸਕਿਨ ਕਲਰ ਹੈ ਉਹ ਰੱਖੀ ਹੈ। ਜੇ ਤੁਸੀਂ ਆਲ ਓਵਰ ਲੈਣਾ, ਤੁਸੀਂ ਇਹ ਵੀ ਆਲ ਓਵਰ ਲੈ ਸਕਦੇ ਹੋ, ਤਾਂ ਤੁਸੀਂ ਤੁਹਾਨੂੰ ਮਿਲ ਜੂਗਾ ਇਹ। ਦੇਖੋ ਜੀ, ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਅਨੀਅਨ ਕਲਰ, ਅਨੀਅਨ ਵੀ ਨਹੀਂ ਹੈਗਾ ਬਾਈ। ਇਸ ਤੋਂ ਬਾਅਦ ਆ ਗਿਆ ਜੀ ਵਾਈਨ ਕਲਰ। ਦੇਖੋ, ਬਹੁਤ ਪਿਆਰਾ ਕਲਰ ਹੈ ਇਹ। ਇਹਦੇ ਨਾਲ ਆਪਾਂ ਨੇ ਰੱਖੀ ਹੈ ਜੀ ਇਸ ਤਰ੍ਹਾਂ ਦੀ ਸਲਵਾਰ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲਓ ਜੀ। ਮੈਚਿੰਗ ਸੂਟ ਨੇ, ਬਹੁਤ ਵਧੀਆ ਪਿਆਰੇ ਸੂਟ ਨੇ। ਇਸ ਤੋਂ ਨਾ ਅੱਗੇ ਹੁਣ ਆਪਾਂ ਨੂੰ ਹਨਾ ਪ੍ਰੋਗਰਾਮ ਸ਼ੁਰੂ ਹੀ ਹੋਣੇ ਨੇ। ਸਾਰੇ ਸੂਟ ਆਪਾਂ ਵਰਕ ਵਾਲੇ ਵੀ ਨਹੀਂ ਰੈਡੀ ਕਰਵਾ ਸਕਦੇ, ਆਪਾਂ ਨੂੰ ਪ੍ਰਿੰਟ ਸੂਟਾਂ ਦੀ ਵੀ ਲੋੜ ਹੁੰਦੀ ਹੈ, ਵਰਕ ਵਾਲਿਆਂ ਦੀ ਵੀ। ਪਤਾ ਕੀ ਹੈ, ਵਰਕ ਵਾਲੇ ਸੂਟ ਆਪਾਂ ਜ਼ਿਆਦਾ ਹਨਾ ਹੈਵੀ ਕਰਵਾ ਲੈਂਦੇ, ਉਹ ਆਪਾਂ ਨੂੰ ਵਿਆਹ ਦੇ ਵਿੱਚ, ਪ੍ਰੋਗਰਾਮ ਦੇ ਵਿੱਚ, ਪਾਰਟੀ ਦੇ ਵਿੱਚ ਪਾਉਣੇ ਪੈਂਦੇ ਨੇ। ਇਹ ਪ੍ਰਿੰਟ ਸੂਟ ਨੇ ਜਿਹੜੇ ਆਪਾਂ ਹਰ ਇੱਕ ਛੋਟੀ ਮੋਟੀ ਪਾਰਟੀ ਤੇ, ਛੋਟੇ ਮੋਟੇ ਫੰਕਸ਼ਨ ਤੇ, ਨਾਰਮਲ ਫੰਕਸ਼ਨ ਤੇ ਆਪਾਂ ਪਾ ਸਕਦੇ ਹਾਂ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਰਹੂਗੀ ਜੀ। ਦੇਖੋ, ਕਲਰ ਬਹੁਤ ਪਿਆਰੇ ਨੇ, ਪ੍ਰਿੰਟ ਬਹੁਤ ਪਿਆਰੇ ਨੇ, ਜੋ ਵੀ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਅਸੀਂ ਕਸਟਮਰ ਦੇ ਲਈ ਨਵੇਂ ਤੋਂ ਨਵੇਂ ਡਿਜ਼ਾਈਨ, ਨਵੀਂ ਤੋਂ ਨਵੀਂ ਫੈਬਰਿਕ ਹੈ ਜਿਹੜੀ ਲੈ ਕੇ ਆਈਏ। ਦੇਖੋ ਜੀ, ਪੰਜ ਕਲਰ ਨੇ, ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਮਜੈਂਟਾ ਕਲਰ ਤੇ ਜਿਹੜਾ ਇਹ ਵਾਲਾ ਬਲੈਕ ਕਲਰ ਹੈ ਜੀ, ਇਹਨਾਂ ਦਾ ਦੋਵਾਂ ਦਾ ਸੇਮ ਡਿਜ਼ਾਈਨ ਰਹੂਗਾ। ਇਹਨਾਂ ਦੀ ਜਿਹੜੀ ਡਿਜ਼ਾਈਨਿੰਗ ਹੈ ਉਹ ਅਲੱਗ ਹੋਊਗੀ। ਇਹਦੇ ਵਿੱਚ ਇੱਕ ਕਲਰ ਆ ਗਿਆ ਮੇਰਾ ਖਿਆਲ ਯੈਲੋ ਜਿਹਾ। ਤਿੰਨ ਕਲਰ ਦੇ ਦੋ ਡਿਜ਼ਾਈਨ, ਤਿੰਨ ਕਲਰਾਂ ਦੇ ਵਿੱਚ ਇਹ ਦੋ ਇੱਕ ਡਿਜ਼ਾਈਨ ਹੋ ਗਿਆ ਜੀ। ਇੱਕ ਇਹ ਵਾਲਾ ਬਲੈਕ ਕਲਰ ਤੇ ਇੱਕ ਇਹ ਵਾਈਨ ਕਲਰ, ਇਹਨਾਂ ਦੇ ਵਿੱਚ ਦੋ ਕਲਰ ਇਹ ਨੇ। ਬਾਕੀ ਤੁਸੀਂ ਸਾਡੇ ਤੋਂ ਪਿੱਕਾਂ ਲੈ ਸਕਦੇ ਹੋ, ਹੋਰ ਵੀ ਕਲਰ ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਚਲੋ ਜੀ, ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲਦਾ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਜਲਦੀ ਜਲਦੀ ਵੀਡੀਓ ਨਾ ਅੱਗੇ ਕਰਿਆ ਕਰੋ ਤਾਂ ਕਿ ਤੁਹਾਨੂੰ ਸਾਰੇ ਸੂਟਾਂ ਦਾ ਪ੍ਰਾਈਸ ਪਤਾ ਲੱਗ ਜਾਵੇ। ਪੰਜ ਛੇ ਸੂਟ ਦਿਖਾ ਦਿੱਤੇ ਨੇ, ਇਹਦੇ ਵਿੱਚ ਪੰਜ ਕਲਰ ਨੇ। ਬਾਕੀ ਤੁਸੀਂ ਆਪਾਂ ਤੋਂ WhatsApp ਤੇ ਪਿੱਕਾਂ ਲੈ ਸਕਦੇ ਹੋ ਜੇ ਤੁਹਾਨੂੰ ਫਿਰ ਵੀ ਇਹਦੇ ਵਿੱਚ ਕੋਈ ਪ੍ਰੋਬਲਮ ਲੱਗਦੀ ਹੈ। ਤੇ ਬਹੁਤ ਵਧੀਆ ਹਨਾ ਫੈਬਰਿਕ ਰਹੂਗੀ ਜੀ, ਬਹੁਤ ਵਧੀਆ ਤੁਹਾਨੂੰ ਇਹ ਸੂਟ ਨੇ ਜਿਹੜੇ ਨਵੇਂ ਡਿਜ਼ਾਈਨ ਦੇ ਵਿੱਚ ਮਿਲਣਗੇ। ਤੇ ਬਾਕੀ ਤੁਹਾਡੀ ਚੋਇਸ ਹੋਊਗੀ, ਜਿਵੇਂ ਦਾ ਸੂਟ ਤੁਸੀਂ ਕਹੋਗੇ ਜੀ ਆਪਾਂ ਉਵੇਂ ਦਾ ਤੁਹਾਡੇ ਘਰ ਤੱਕ ਸੂਟ ਜਿਹੜਾ ਪਹੁੰਚਾਵਾਂਗੇ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਆਰ ਕੇ ਬੁਟੀਕ ਨੂੰ ਵੀ, ਰਾਜਵਿੰਦਰ ਬਲੌਗ ਨੂੰ ਵੀ ਵੱਧ ਤੋਂ ਵੱਧ ਤੁਸੀਂ ਸਪੋਰਟ ਕਰੋ ਤਾਂ ਕਿ ਅਸੀਂ ਹਨਾ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਹੈ ਜਿਹੜੀ ਅਪਲੋਡ ਕਰਦੇ ਹਾਂ। ਪਲੀਜ਼ ਤੁਸੀਂ ਸਹਿਯੋਗ ਦਿਓ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ।
ਬਾਕੀ ਤੁਸੀਂ ਨੇ ਜੇ ਵਰਕ ਵਾਲੇ ਸੂਟ ਰੈਡੀ ਕਰਵਾਉਣੇ ਨੇ ਜੀ, ਤਾਂ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਮੈਥੋਂ ਵਰਕ ਵਾਲੇ ਸੂਟਾਂ ਦੀ ਵੀਡੀਓ ਅੱਜ ਫੇਰ ਨਹੀਂ ਅਪਲੋਡ ਹੋਈ, ਥੋੜ੍ਹਾ ਜਿਹਾ ਜ਼ਿਆਦਾ ਬਿਜੀ ਸੀ ਅੱਜ, ਦੋ ਤਿੰਨ ਥਾਵੇਂ ਸਾਨੂੰ ਜਾਣਾ ਪੈ ਗਿਆ। ਮੈਂ ਤੀਜੀ ਥਾਂ ਹੁਣ ਆਈ ਹਾਂ ਜੀ, ਸਾਢੇ ਛੇ ਹੋ ਗਏ ਜੀ। ਚੁੱਲ੍ਹੇ 'ਚ ਕੋਈ, ਰਸੋਈ 'ਚ ਦਾਲ ਪਾਣੀ ਦਾ ਕੋਈ ਕੁਛ ਨਹੀਂ ਹੈਗਾ। ਇਸ ਕਰਕੇ ਪਲੀਜ਼ ਰਿਕੁਐਸਟ ਹੈ, ਤੁਸੀਂ ਜਲਦੀ ਤੋਂ ਜਲਦੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਆਪਾਂ ਹਰ ਇੱਕ ਵੀਡੀਓ ਤੁਹਾਡੇ ਲਈ ਵਧੀਆ ਤੋਂ ਵਧੀਆ ਲੈ ਸਕੀਏ, ਹਰ ਇੱਕ ਭੈਣ ਕੋਲੇ ਆਪਣੇ ਸੂਟਾਂ ਦਾ ਜਿਹੜਾ ਨੋਟੀਫਿਕੇਸ਼ਨ ਹੈ ਜਾ ਸਕੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।